ਬਣਾਉਂਦਾ ਹੋਇਆ ਨਹੀਂ ਸਰ, ਫਿਰ ਬਣਾਉਂਦਾ।
ਉਹ ਆਪਣੇ ਮੁੰਡੇ ਨਾਲ ਦੇ ਵੱਲੇ ਕਿ ਸੁੱਟਣਾ ਮਾਮਾ? ਅਜੀਤ ਸਿੰਘ ਜੀ।
ਸਾਥੀਓ, ਅਸੀਂ ਖੜੇ ਹਾਂ ਬੂਟਾ ਸਿੰਘ ਦੇ ਖੇਤ 'ਚ, ਪਿੰਡ ਬੜੇਗੁੜੇ। ਇੱਥੇ ਕਿਸਾਨਾਂ ਨੇ ਬੁਲਾਇਆ ਕਿਉਂਕਿ ਪੀਬੀ ਵਨ ਜੋ ਬਾਸਮਤੀ ਦਾ ਬੀਜ ਸ਼ਕਤੀਵਰਧਕ ਕੰਪਨੀ ਦਾ ਲੈ ਕੇ ਆਏ ਸੀ, ਉਸ ਦੇ ਵਿੱਚ ਬਹੁਤ ਸਾਰੀ ਜਿਹੜੀ ਪਰਮਲ ਦੀ ਮਿਕਸਿੰਗ ਆ, ਉਸ ਕਰਕੇ ਅੱਜ ਖੇਤ ਦੇਖਣ ਆਏ ਸੀ। ਤੇ ਦੱਸ ਦੇਣਾ ਚਾਹੁੰਦੇ ਹਾਂ ਇਸ- ਸਾਥੀਓ, ਇਹ ਉਹੀ ਸ਼ਕਤੀਵਰਧਕ ਕੰਪਨੀ ਜਿਹਦੇ ਬਾਰੇ ਅਸੀਂ ਵਾਰ-ਵਾਰ ਬੋਲਦੇ ਹਾਂ, ਜਿਹੜੀਆਂ ਪੂਸਾ ਦੀਆਂ ਵੈਰਾਈਟੀਆਂ, ਚਾਹੇ ਪੀਬੀ ਵਨ ਹੈ, ਪੀਬੀ ਸਿਕਸ ਹੈ, ਪੰਦਰਾਂ ਸੌ ਨੌਂ ਹੈ, ਅਠਾਰਾਂ ਸੰਤਾਲੀ ਹੈ, ਅਠਾਰਾਂ ਛਿਆਸੀ ਹੈ, ਜਿੰਨੀਆਂ ਵੀ ਹੈ, ਗਿਆਰਾਂ ਇੱਕੀ ਹੈ, ਸਤਾਰਾਂ ਅਠਾਰਾਂ, ਜਿੰਨੀਆਂ ਵੈਰਾਈਟੀਆਂ ਸਾਡੀ ਪੂਸਾ ਯੂਨੀਵਰਸਿਟੀ ਦੀਆਂ ਹੈ, ਜਿਹੜਾ ਉੱਥੇ ਸੱਤਰ ਤੋਂ ਨੱਬੇ ਰੁਪਏ ਕਿਲੋ ਰੇਟ ਹੈ, ਇਹ ਦੋ ਸੌ ਤੋਂ ਤਿੰਨ ਸੌ ਰੁਪਏ ਦੇ ਵੇਚ- ਵੇਚਦੀਆਂ, ਇਹ ਕਿਸਾਨ ਨੂੰ ਲੁੱਟਣ ਦਾ ਕੰਮ ਕਰਦੀਆਂ। ਤੇ ਦੋ ਸੌ ਤਿੰਨ ਸੌ ਵੇਚ ਕੇ ਵੀ ਢਿੱਡ ਨਹੀਂ ਭਰਦਾ, ਮਿਕਸਿੰਗ ਫੇਰ ਆ ਰਹੀ ਹੈ, ਕੁਆਲਿਟੀ 'ਚ ਫੇਰ ਦਿੱਕਤ ਹੈ। ਤੇ ਇਹ ਜਿਹੜਾ ਪੀਬੀ ਵਨ ਦਾ ਬੀਜ ਇਹ ਲੈ ਕੇ ਆਏ ਨੇ, ਜਿਹਨੂੰ ਅਸੀਂ ਮੁੱਛਲ ਬਾਸਮਤੀ ਵੀ ਕਹਿੰਦੇ ਆ, ਇਹ ਚਾਰ ਕਿੱਲਿਆਂ ਦਾ ਬੀਜ ਬੂਟਾ ਸਿੰਘ ਜੀ ਲੈ ਕੇ ਆਏ ਨੇ ਮਹਿਤਾ ਇਨਸੈਕਟੀਸਾਈਡ ਇੱਕ ਸੌ ਇਕੱਤੀ ਨੰਬਰ, ਨਵੀਂ ਅਨਾਜ ਮੰਡੀ ਸਰਸਾ ਦੇ ਵਿੱਚੋਂ। ਇਸ ਦੇ ਨਾਲ ਹੀ ਇੱਕ ਕਿਸਾਨ ਅਮਰੀਕ ਸਿੰਘ ਆ, ਉਹ ਖੇਤੀ ਸੇਵਾ ਸੈਂਟਰ ਬੜਾਗੁੜਾ ਤੋਂ ਲੈ ਕੇ ਆਏ, ਉਹ ਵੀ ਚਾਰ ਕਿੱਲਿਆਂ ਦਾ, ਪੰਜ ਕਿੱਲਿਆਂ ਦਾ ਬੀਜ ਲੈ ਕੇ ਆਏ ਆ। ਇੱਕ ਜਗਤਾਰ ਸਿੰਘ ਕਿਸਾਨ ਆ, ਉਹ ਵੀ ਖੇਤੀ ਸੇਵਾ ਸੈਂਟਰ ਬੜੇਗੁੜੇ ਤੋਂ ਲੈ ਕੇ ਆਏ ਆ। ਅਸੀਂ ਕਿਉਂ ਦੱਸਣਾ ਚਾਹੁੰਦੇ ਆ ਉਹ ਵੀ ਚਾਰ ਪੰਜ ਕਿੱਲਿਆਂ ਦੇ ਲਿਆਏ ਆ? ਕਿਉਂਕਿ ਉਹ ਸੱਤ ਕਿੱਲਿਆਂ ਦਾ ਲੈ ਕੇ ਆਏ ਆ। ਅਸੀਂ ਤਾਂ ਦੱਸਣਾ ਚਾਹੁੰਦੇ ਆ ਸਾਥੀਓ ਵੀ ਇਸ ਬੀਜ 'ਚ ਕੰਪਲੇਂਟ ਹੈ। ਅਗਰ ਸਰਸਾ ਤੋਂ ਆਈ ਹੁੰਦੀ ਤੇ ਦੂਜਿਆਂ ਦੀ ਨਾ ਹੁੰਦੀ, ਠੀਕ ਸੀ। ਜਿਨ੍ਹਾਂ ਜਿਨ੍ਹਾਂ ਨੇ ਪੀਬੀ ਵਨ ਦਾ ਬੀਜ ਇੱਥੋਂ ਲਿਆ, ਤਿੰਨ ਇੱਥੇ ਨੇੜੇ ਨੇੜੇ ਹੀ ਤਿੰਨ ਕਿਸਾਨਾਂ ਦੀ ਕੰਪਲੇਂਟ ਆ ਗਈ, ਨੇੜੇ ਨੇੜੇ ਖੇਤ ਆ, ਕੋਈ ਦਸ ਦਸ ਕਿੱਲਿਆਂ, ਪੰਦਰਾਂ ਪੰਦਰਾਂ ਕਿੱਲਿਆਂ ਦੀ ਦੂਰੀ ਤੇ। ਤੇ ਇਸ ਇਹਨਾਂ ਨੇ ਜਾ ਕੇ ਦੁਕਾਨਦਾਰ ਨੂੰ ਕਿਹਾ, ਉਸ ਦੁਕਾਨਦਾਰ ਨੇ ਕੰਪਨੀ ਵਾਲੇ ਨੂੰ ਭੇਜਿਆ, ਲੇਕਿਨ ਗੋਲ-ਗੋਲ ਗੱਲਾਂ ਕਰਕੇ ਤੇ ਕਿਸਾਨ ਦਾ ਹੀ ਕਸੂਰ ਕੱਢ ਕੇ ਚਲੇ ਗਏ। ਅਜੇ ਤੱਕ ਇਹਨਾਂ ਦੀ ਸੁਣਵਾਈ ਨਹੀਂ ਹੋਈ। ਤੇ ਅਸੀਂ ਅੱਜ ਆਏ ਹਾਂ, ਅਸੀਂ ਰਿਟਨ ਦੇ ਵਿੱਚ ਕੰਪਲੇਂਟ ਵੀ ਦਿੰਦੇ ਆ। ਅਸੀਂ ਜੋ ਸਾਡਾ ਕ੍ਰਿਸ਼ੀ ਉਪ ਨਿਦੇਸ਼ਕ ਡਾਕਟਰ ਸੁਖਦੇਵ ਸਿੰਘ ਹੈ ਡੀਡੀਏ, ਉਸ ਨੂੰ ਵੀ ਕੰਪਲੇਂਟ ਭੇਜ ਰਹੇ ਹਾਂ, ਇੱਕ ਡਾਇਰੈਕਟਰ ਨੂੰ ਵੀ ਭੇਜਦੇ ਹਾਂ ਵੀ ਇਹਨਾਂ ਕੰਪਨੀਆਂ ਤੇ ਅੰਕੁਸ਼ ਲਗਾਇਆ ਜਾਏ, ਇਹਨਾਂ ਦੀ ਲੁੱਟ ਬੰਦ ਕੀਤੀ ਜਾਵੇ ਤੇ ਇਹਨਾਂ ਦੇ ਉੱਪਰ ਜਿਹੜਾ ਕਿ ਕੁਆਲਿਟੀ ਅੱਛੀ ਦੇ ਸਕਣ, ਉੱਤੇ ਵੀ ਕੋਈ ਪੈਰਾਮੀਟਰ ਤੈਅ ਹੋਣੇ ਚਾਹੀਦੇ ਆ। ਤੇ ਜਿਹੜਾ ਕਿਸਾਨ ਦਾ ਨੁਕਸਾਨ ਹੋਇਆ, ਉਹਨੂੰ ਉਹਦੀ ਭਰਪਾਈ ਹੋਣੀ ਚਾਹੀਦੀ ਹੈ। ਕਿਉਂਕਿ ਨੁਕਸਾਨ ਕਿਉਂ ਕਹਿ ਰਹੇ ਆ ਸਾਥੀਓ, ਆਹ ਤੁਸੀਂ ਦੇਖ ਸਕਦੇ ਹੋ, ਆ ਜਿਹੜਾ ਥੱਲੇ ਆ ਇਹ ਪਰਮਲ ਝੋਨਾ ਪੱਕ ਚੁੱਕਿਆ ਹੈ ਤੇ ਉੱਪਰ ਵਾਲਾ ਜਿਹੜਾ ਪੀਬੀ ਵਨ ਹੈ ਇਹ ਕੱਚੀ ਹੈ। ਇਹਨੂੰ ਤੇ ਪੱਚੀ ਦਿਨ ਲੱਗ ਜਾਣਗੇ, ਮਹੀਨਾ ਵੀ ਲੱਗ ਸਕਦਾ ਪੱਕਣ 'ਚ। ਉਹ ਚਾਰ ਪੰਜ ਦਿਨਾਂ ਦੇ ਵਿੱਚ ਕਿਰਨਾ ਸ਼ੁਰੂ ਹੋ ਜਾਊਗਾ। ਜਿੰਨੀ ਦੇਰ ਨੂੰ ਇਹ ਵੱਢਣ ਦਾ ਤਰੀਕ ਸਮਾਂ ਆਊਗਾ, ਝੋਨਾ ਸਾਰਾ ਥੱਲੇ ਫੈਲ ਜਾਊਗਾ। ਅਗਲੇ ਸਾਲ ਵੀ ਦਿੱਕਤ ਆਊਗੀ ਇਸ ਕਿਸਾਨ ਨੂੰ ਤੇ ਉਸ ਦੀ ਵੈਰਾਈਟੀ 'ਚ ਵੀ ਦਿੱਕਤ ਆਊਗੀ। ਨਰਮ ਜਿਹੜਾ ਝੋਨਾ ਬਾਸਮਤੀ ਵਿਕੂਗੀ, ਉਹ ਵੀ ਪੰਜ ਸੱਤ ਸੌ ਰੁਪਏ ਰੇਟ ਡਾਊਨ ਵਿਕੂਗੀ। ਇਹ ਇੰਨਾ ਵੱਡਾ ਨੁਕਸਾਨ ਇਸ ਬੀਜ ਕੰਪਨੀ ਨੇ, ਜਿਹੜੀ ਸ਼ਕਤੀ ਵਰਧਕ ਬੀਜ ਕੰਪਨੀ ਹਿਸਾਰ ਦੀ ਹੈ, ਸ਼ਕਤੀ ਵਰਧਕ ਪ੍ਰਾਈਵੇਟ ਕੰਪਨੀ ਹੈ, ਬਹੁਤ ਵੱਡੀ ਲੁੱਟ ਕਿਸਾਨਾਂ ਦੀ ਕਰਦੀ ਹੈ, ਚਾਹੇ ਗਵਾਰੇ ਦਾ ਬੀਜ ਹੋਵੇ ਸੌ ਵਾਲਾ, ਪੰਜ ਸੌ, ਸੱਤ ਸੌ ਦਾ, ਚਾਹੇ ਸਰੋਂ ਦਾ ਹੈ, ਚਾਹੇ ਕਪਾਹ ਦਾ ਬੀਜ ਹੈ ਹਜ਼ਾਰ ਰੁਪਏ ਦਾ, ਚਾਰ ਸੌ ਗ੍ਰਾਮ ਤੱਕ ਦਿੰਦੇ ਆ। ਬਹੁਤ ਵੱਡੀ ਲੁੱਟ ਕਿਸਾਨਾਂ ਨਾਲ ਕਰਦੀ ਹੈ ਤੇ ਇਹ ਉਸ ਤੋਂ ਵੱਡੀ ਲੁੱਟ ਹੈ ਜਿਹੜੀ ਮਿਕਸਿੰਗ ਦੇ ਕੇ ਇਹ ਕਿਸਾਨਾਂ ਨੂੰ ਬਰਬਾਦ ਕਰਨ ਦਾ ਕੰਮ ਕਰ ਰਹੀ ਹੈ। ਇਸ ਤੇ ਸਾਡੀ ਜਥੇਬੰਦੀ ਭਾਰਤੀ ਕਿਸਾਨ ਏਕਤਾ ਬੀਕੇ ਵੀ ਕੜਾ ਜਿਹੜਾ ਕਦਮ ਉਠਾਉਂਦੇ ਹੋਏ ਇਸ ਕਿਸਾਨ ਨੂੰ ਇਨਸਾਫ ਦਿਵਾਉਗੀ ਤੇ ਜੋ ਵੀ ਬਣਦੀ ਕਾਰਵਾਈ ਉਸ ਕੰਪਨੀ ਦੇ ਖਿਲਾਫ, ਅਗਰ ਦੁਕਾਨਦਾਰ ਦੋਸ਼ੀ ਪਾਇਆ ਜਾਂਦਾ, ਦੁਕਾਨਦਾਰ ਦੇ ਖਿਲਾਫ ਵੀ ਕਰਾਈ ਜਾਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।